ਪੰਜਾਬ ਦੇ ਵਿੱਚ ਅੱਜ ਦੂਸਰੇ ਪੜਾਅ ਦੇ ਤਹਿਤ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋ ਗਿਆ, ਕਿਉਂਕਿ ਗਿਆਰਾਂ ਜੂਨ ਤੋਂ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਕਰਨ ਦੇ ਆਦੇਸ਼ ਦਿੱਤੇ ਦਿੱਤੇ ਗਏ ਸਨ ਤੇ ਅੱਜ ਪੰਦਰਾਂ ਜੂਨ ਨੂੰ, ਯਾਨੀ ਕਿ ਦੂਸਰੇ ਪੜਾਅ ਦੇ ਤਹਿਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਆਰੰਭ ਕਰ ਦਿੱਤਾ ਗਿਆ। ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੀ। ਫਤਿਹਗੜ੍ਹ ਸਾਹਿਬ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਤੁਸੀਂ ਦੇਖ ਸਕਦੇ ਹੋ, ਜੋ ਪ੍ਰਵਾਸੀ ਮਜ਼ਦੂਰ ਨੇ ਅ, ਦਿਨ ਦੁਪਹਿਰੇ ਸਖਤ ਮਿਹਨਤ ਕਰਦੇ ਹੋਏ ਝੋਨੇ ਦੀ ਲਵਾਈ ਦਾ ਕੰਮ ਚੱਲ ਰਿਹਾ ਹੈ ਤੇ ਸਰਕਾਰ ਵੱਲੋਂ ਆਪਣੇ ਕੀਤੇ ਗਏ ਵਾਅਦੇ ਮੁਤਾਬਕ ਪਾਣੀ ਦੇ ਲਈ ਬਿਜਲੀ ਵੀ ਪੂਰੀ ਦਿੱਤੀ ਜਾ ਰਹੀ ਹੈ। ਨਾਲ ਜੋ ਕਿਸਾਨ ਵੀ ਮਜ਼ਦੂਰ ਨੇ, ਇਹਨਾਂ ਨਾਲ ਵੀ ਗੱਲ ਕਰਦੇ ਆ ਵੀ ਸਰਕਾਰ ਵੱਲੋਂ ਜੋ ਵਾਅਦਾ ਕੀਤਾ ਸੀ ਕੀਤਾ ਗਿਆ ਸੀ, ਕੀ ਉਹਨੂੰ ਪੂਰਾ ਕੀਤਾ ਗਿਆ ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜੋ ਦੂਸਰੇ ਪੜਾਅ ਦੇ ਤਹਿਤ ਅ, ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਦਰਾਂ ਤਰੀਕ ਦੂਜੇ ਪੜਾਅ ਦੇ ਸਰਕਾਰ ਦੇ ਆਦੇਸ਼ਾਂ ਮੁਤਾਬਕ ਅੱਜ ਝੋਨੇ ਦੀ ਲਵਾਈ ਦਾ ਕੰਮ ਸਟਾਰਟ ਹੋ ਗਿਆ। ਸਵੇਰੇ ਤੜਕੇ ਚਾਰ ਵਜੇ ਤੋਂ ਲਗਾਤਾਰ ਬਿਜਲੀ ਚੱਲ ਰਹੀ ਹੈ ਤੇ ਜਿਵੇਂ ਇਹਨਾਂ ਨੇ ਟਰਮਾਂ ਬਣਾਈਆਂ ਅੱਠ ਅੱਠ ਘੰਟੇ ਦੀਆਂ, ਉਸ ਮੁਤਾਬਕ ਬਿਜਲੀ ਚੱਲਦੀ ਹੈ। ਪਰ ਬਿਜਲੀ ਦੇ ਜਿਹੜੇ ਕਨੈਕਸ਼ਨ ਹੈ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ ਵੱਲੋਂ ਦਿੱਤੇ ਗਏ ਸੀ, ਕਿਉਂਕਿ ਜੁਆਇੰਟ ਫੈਮਲੀਆਂ ਦੇ ਵਿੱਚ ਜਦੋਂ ਇਕੱਠੇ ਟੱਕ ਸੀਗੇ, ਚਾਹੇ ਕੋਈ ਖਰੀਦਿਆ ਵਾ, ਜਿਵੇਂ ਖਰੀਦਿਆ ਵਾ ਟੱਕ ਸਾਡਾ ਸੋਲਾਂ ਸਤਾਰਾਂ ਕਿੱਲੇ, ਦਸ ਕਿੱਲੇ ਉੱਧਰ ਵੀ ਖਰੀਦੇ ਆ, ਉੱਥੇ ਇੱਕ ਇੱਕ ਮੋਟਰ ਹੁੰਦੀ ਸੀ। ਦੁਬਾਰਾ ਬਾਦਲ ਸਾਹਿਬ ਨੇ ਇਹ ਸੁਵਿਧਾ ਸਾਨੂੰ ਦਿੱਤੀ ਹੈ। ਹਰ ਅਕਾਲੀ ਸਰਕਾਰ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਕਨੈਕਸ਼ਨ ਹੈ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਕੋਈ ਭੇਦ ਭਾਵ ਤੋਂ ਉੱਪਰ ਉੱਠ ਕੇ ਜਿਹੜੇ ਕਿਸਾਨ ਨੇ ਪਹੁੰਚ ਕੀਤੀ ਹੈ, ਜਿਹਨੇ ਮੰਗ ਕੀਤੀ ਹੈ, ਉਸ ਨੂੰ ਸਰਕਾਰ ਵੱਲੋਂ ਕਨੈਕਸ਼ਨ ਦਿੱਤੇ ਗਏ ਆ। ਤਾਂ ਹੀ ਆ ਜਿਹੜਾ ਮੋਟਰਾਂ ਦਾ ਕੰਮ ਚੱਲ ਰਿਹਾ, ਕਿਉਂਕਿ ਸਾਡੇ ਪਾਣੀ ਨਹਿਰੀ ਜਾਂ ਉਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ, ਸਾਡੇ ਤਾਂ ਸਿਰਫ ਮੋਟਰਾਂ ਤੇ ਹੀ ਝੋਨਾ ਲੱਗਦਾ ਹੈ। ਝੋਨਾ ਤਾਂ ਹੀ ਸੰਭਵ ਹੋਇਆ ਹੈ ਜੇ ਸਰਪ੍ਰਸਤ ਬਿਜਲੀ ਹੋਈ ਹੈ। ਜਿੰਨੇ ਥਰਮਲ ਪਲਾਂਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਲਿਆਂਦੇ ਗਏ ਆ, ਤਾਂ ਹੀ ਬਿਜਲੀ ਹੈ ਜਿਹੜੀ ਸਰਪ੍ਰਸਤ।
ਅੱਛਾ ਭਾਈ, ਇਹ ਦੱਸੋ, ਅ, ਜੋ ਗੱਲ ਕੀਤੀ ਜਾਵੇ ਤਾਂ ਲੇਬਰ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਪੇਸ਼ ਆ ਰਹੀ ਹੈ? ਕਿਉਂਕਿ ਅ, ਜ਼ਾਹਰ ਜੀ ਗੱਲ ਹੈ ਕਿ ਇੱਕਦਮ ਲੇਬਰ ਦੀ ਪ੍ਰੋਬਲਮ ਕਾਫੀ ਆ ਜਾਂਦੀ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਇੱਕਦਮ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋ ਜਾਂਦਾ ਹੈ।
ਕਿਉਂਕਿ ਪਹਿਲਾਂ ਜਿਹੜੀਆਂ ਲੇਬਰਾਂ ਇਹ ਲਗਾਤਾਰ ਪੁਰਾਣੀਆਂ ਲੰਮੇ ਸਮੇਂ ਤੋਂ ਆਉਂਦੀਆਂ, ਤੇ ਇਹਨਾਂ ਦੇ ਕੁਝ ਬੰਦੇ ਇੱਥੇ ਸਾਡੇ ਕੋਲ ਕੰਮ ਕਰਨ ਨੂੰ ਵੀ ਰਹਿ ਜਾਂਦੇ ਆ, ਬਾਕੀ ਬੰਦੇ ਦੇਸ਼ ਨੂੰ ਚਲੇ ਜਾਂਦੇ ਆ। ਦੋ ਤਿੰਨ ਬੰਦੇ ਇੱਥੇ ਕੰਟੀਨਿਊਸ ਰਹਿੰਦੇ ਆ ਬਦਲ ਬਦਲ ਕੇ, ਕਿਉਂਕਿ ਬਾਕੀ ਕੰਮ ਆ ਜਿਹੜੇ ਉਹ ਵੀ ਇਹ ਨਾਲ ਕਰਦੇ ਆ। ਪਰ ਜਿਹੜੀ ਲੇਬਰ ਹੈ, ਕੁਝ ਦਿਨ ਪਹਿਲਾਂ ਦਸ ਬੰਦੇ ਆ ਗਏ ਸੀਗੇ, ਰਸ਼ ਜ਼ਿਆਦਾ ਰਸ਼ ਟ੍ਰੇਨਾਂ 'ਤੇ ਹੋਣ ਕਾਰਨ ਕੋਈ ਚੜ੍ਹ ਨਹੀਂ ਸਕੇ। ਪਰਸੋਂ ਵੀ ਵਾਪਸ ਹੋਏ ਇਕੱਠ ਕਾਰਨ, ਕੱਲ੍ਹ ਵੀ ਵਾਪਸ ਹੋ ਗਏ। ਇੱਕ ਦੋ ਦਿਨ ਦੇ ਵਿੱਚ ਉਹ ਵੀ ਆ ਜੂਗੀ ਲੇਬਰ। ਤਾਂ ਲੇਬਰ ਬਿਨਾਂ ਕਿਉਂਕਿ ਝੋਨਾ ਨਹੀਂ ਲੱਗਦਾ, ਪਰ ਫਿਰ ਵੀ ਜਿਹੜੇ ਦਸ ਬੰਦੇ ਆਏ ਵੇ ਆ, ਬੜਾ ਖੁੱਲ੍ਹ ਕੇ ਤਰੀਕੇ ਨਾਲ ਇਹ ਕੰਮ ਹੈ ਤੁਹਾਡਾ ਸਾਰਾ ਚੱਲ।
ਸੋ ਲੇਬਰ ਤੋਂ ਬਿਨਾਂ ਕੰਮ ਨੇਪਰੇ ਨਹੀਂ ਚੜ੍ਹ ਸਕਦਾ। ਲੇਬਰ ਪੂਰੀ ਤਨਦੇਹੀ ਨਾਲ, ਮਿਹਨਤ ਨਾਲ ਕੰਮ ਕਰ ਰਹੀ ਹੈ ਤੇ ਨਾਲ ਹੀ ਗੱਲ ਕੀਤੀ ਹੈ ਲੇਬਰ ਵੀ ਜੋ ਝੋਨਾ ਲਵਾਉਣ ਲਈ ਪੰਜਾਬ ਆਈ ਹੋਈ है। हाँ जी, पहले आपसे बात करते हैं, क्या नाम है और कहाँ से आप आए हैं?
हम बिहार से आए हैं। हमारा नाम अखिलेश कुमार यादव है।
अखिलेश जी, अ, कितनी देर से आप, कितने सालों से यहाँ पंजाब धान अ, आप आ रहे हैं? चाहे धान जीरी की गल कर लिए, कणक की बात कर लिए, लगाने काटने, कितने सालों से आ रहे हैं?
हम लोग बीस साल से आते हैं सर। हम लोग बीस साल से आते हैं। हम लोग पुराने आदमी हैं। यहीं सरदार के पास आते हैं, रहते हैं, काम करते हैं, पैसा मिलता है, हम लोग घर चल जाते हैं।
अच्छा, कैसे खाने पीने का क्या सुविधा होती है?
खाने पीने के चावल, आटा सब कुछ मिलता है, आलू, तेल, प्याज, हर चीज़, कोई दिक्कत नहीं है। चाय पानी हर चीज़ मिलता है, किसी तरह का कोई दिक्कत नहीं है।
अच्छा, उधर उधर पंजाब में, पंजाब से जब जब अपने जाते हो, बिहार में जाते हो, तो पंजाब की याद कहीं ना कहीं आती है?
हाँ हाँ, बरमखत याद रहता है। हम लोग सरदार से बात भी करते हैं। काहे काहे नहीं याद रहेगा? हम लोग आते हैं, यहाँ से पैसा कमा के ले जाते हैं, बाल बच्चा को खिलाते हैं, खुशहाल रखते हैं परिवार को।
याद रखते हैं।
हाँ हाँ।
ਸੋ ਪ੍ਰਵਾਸੀ ਮਜ਼ਦੂਰਾਂ ਵੱਲੋਂ ਖੁਸ਼ੀ ਵੀ ਜ਼ਾਹਰ ਕੀਤੀ ਜਾਂਦੀ ਹੈ ਕਿ ਉਹਨਾਂ ਦਾ ਜੋ ਅ, ਅਟੁੱਟ ਅਟੁੱਟ ਰਿਸ਼ਤਾ ਹੈ ਕਿਸਾਨਾਂ ਦੇ ਨਾਲ ਜਾਂ ਪੰਜਾਬ ਦੇ ਨਾਲ, ਉਹ ਹਮੇਸ਼ਾ ਬਣਿਆ ਰਹਿੰਦਾ ਤੇ ਪਿੱਛੋਂ ਕੰਮ ਕਰਨ ਤੋਂ ਬਾਅਦ ਵੀ ਆਪਣਾ ਜਦੋਂ ਅ, ਰਾਜ ਜਾਂਦੇ ਆ, ਉੱਥੇ ਜਾ ਕੇ ਵੀ ਜ਼ਰੂਰ ਇਹ ਕਿਸਾਨੀ ਨੂੰ, ਜੋ ਪੰਜਾਬ ਨੂੰ ਯਾਦ ਰੱਖਦੇ ਆ। ਤੇ ਇੱਕ ਵਾਰੀ ਫਿਰ ਤਸਵੀਰਾਂ ਦਿਖਾ ਦਿੰਦੇ ਆ ਫਤਿਹਗੜ੍ਹ ਸਾਹਿਬ ਦੀਆਂ, ਜਿੱਥੇ ਅੱਜ ਦੂਸਰੇ ਪੜਾਅ ਦੇ ਤਹਿਤ ਝੋਨੇ ਦੀ ਲਵਾਈ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਤੇ ਕਿ- ਕਿਸਾਨਾਂ ਵੱਲੋਂ ਵੀ ਇਹ ਦਾਅਵਾ ਕੀਤਾ ਜਾ ਰਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਪੂਰੀ ਬਿਜਲੀ ਦੇਣ ਦਾ, ਤਾਂ ਕਿ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਪੇਸ਼ ਨਾ ਆਵੇ, ਉਸ ਤੇ ਫਿਲਹਾਲ ਹਜੇ ਸਰਕਾਰ ਆਪਣੇ ਪ- ਵਚਨਾਂ ਤੇ ਪੂਰੀ ਉਤਰੀ ਹੈ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।